ਅਸੀਂ ਮੇਲਾ ਦੇਖਣ ਆਏ ਹੋਏ ਹਾਂ। ਬਹੁਤ ਇੰਜੋਏ ਕੀਤਾ ਬੱਚਿਆਂ ਨਾਲ, ਬਹੁਤ ਵਧੀਆ।
ਕੀ ਨਾਮ ਹੈ ਤੁਹਾਡਾ?
ਕਿਰਨ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਹਨੂੰਮਾਨਗੜ੍ਹ ਤੋਂ ਆਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਮੇਲਾ ਦੇਖਣ?
ਅਸੀਂ ਮੇਲਾ ਦੇਖਣ ਆਏ ਸੀ, ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ, ਬੱਚਿਆਂ ਨੇ ਵੀ ਬਹੁਤ ਜ਼ਿਆਦਾ ਵਧੀਆ ਇੰਜੋਏ ਕੀਤਾ। ਬਹੁਤ ਵਧੀਆ ਸਿਸਟਮ ਹੈ, ਸਾਰਾ ਕੁਝ ਬਹੁਤ ਵਧੀਆ ਹੈ।
ਕੀ ਕਹਿਣਾ ਚਾਹੁੰਦੇ ਜਿਹੜੀਆਂ ਲੇਡੀਜ਼ ਹੋਰ ਘਰਾਂ 'ਚ ਬੈਠੀਆਂ?
ਹਾਂਜੀ, सभी को आना चाहिए, बहुत बढ़िया है।
ਕੀ ਨਾਮ ਹੈ ਤੁਹਾਡਾ?
ਸਿੰਪਲ।
ਕੀ ਕਹਿਣਾ ਚਾਹੁੰਦੇ ਹੋ ਅੱਜ ਮੇਲੇ 'ਚ?
ਮੇਲਾ ਬਹੁਤ ਵਧੀਆ ਹੈ। ਛੁੱਟੀਆਂ ਦੇ ਟਾਈਮ 'ਚ ਇਹ ਮੇਲਾ ਲੱਗਿਆ ਹੋਇਆ ਬੱਚਿਆਂ ਲਈ ਬਹੁਤ ਵਧੀਆ ਹੈ। ਪੇਰੈਂਟਸ ਲਈ ਜੋ ਵਰਕਿੰਗ ਹੈਗੇ ਆ, ਉਹਨਾਂ ਲਈ ਵੀ ਬਹੁਤ ਵਧੀਆ ਹੈਗਾ ਤੇ ਮਤਲਬ ਵਧੀਆ ਗੈਟ ਟੂਗੇਦਰ ਹੋ ਜਾਂਦਾ। ਅਗਰ ਕੋਈ ਗੈਸਟ ਵਗੈਰਾ ਆਉਂਦੇ ਹੈਗੇ ਆ ਤਾਂ ਉਹਨਾਂ ਲਈ ਵੀ ਬਹੁਤ ਅੱਛਾ ਹੈਗਾ। ਮੇਰੇ ਖੁਦ ਦੇ ਕਲੀਗ ਵੀ ਪੁੱਛਦੇ ਹੈਗੇ ਵੀ ਕਿੱਦਾਂ ਦਾ ਹੈ ਮੇਲਾ, ਤਾਂ ਅਸੀਂ ਉਹਨਾਂ ਨੂੰ ਇਹ ਸੁਜੈਸਟ ਕਰਦੇ ਹਾਂ ਵੀ ਬਹੁਤ ਵਧੀਆ ਹੈਗਾ ਹੈ।
ਲੱਗਦਾ ਜ਼ਿਆਦਾਤਰ ਲੇਡੀਜ਼ ਜਿਹੜੀਆਂ ਘਰਾਂ 'ਚ ਬੈਠੀਆਂ ਕੁਛ ਨਾ ਕੁਛ ਕਹਿੰਦੇ ਅਪਡੇਟ ਹੋ ਜਾਂਦੀ ਹੈ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ, ਉਹੀ ਉਹੀ ਗੱਲ ਹੈ ਵੀ ਮਤਲਬ ਕਿ ਇਹ ਛੁੱਟੀਆਂ ਦੇ ਵਿੱਚ ਹੁਣ ਲੱਗਿਆ ਹੈਗਾ ਤਾਂ ਬੱਚਿਆਂ ਲਈ, ਲੇਡੀਜ਼ ਲਈ, ਸਾਰਿਆਂ ਲਈ, ਮਤਲਬ ਇੱਕ ਫੈਮਿਲੀ ਲਈ ਬਹੁਤ ਵਧੀਆ ਹੈਗਾ। ਇੱਥੇ ਆਉਂਦੇ ਹੈਗੇ ਆ ਸ਼ਾਮ ਦੇ ਟਾਈਮ, ਇਸ ਟਾਈਮ ਆਪਣਾ ਸਪੈਂਡ ਕਰਦੇ ਹੈਗੇ ਆ, ਬਹੁਤ ਵਧੀਆ ਹੈ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ ਮੇਲਾ ਦੇਖਣ?
ਮੈਂ ਲੋਕਲ ਹੀ ਹਾਂ ਫਿਲਹਾਲ। ਮੇਰੇ ਬ੍ਰਦਰ ਆਏ ਆ ਜਿਨ੍ਹਾਂ ਨੇ ਤੁਹਾਡੇ ਨਾਲ ਗੱਲ ਕੀਤੀ ਸੀਗੀ, ਉਹ ਸਪੈਸ਼ਲ ਮੇਲਾ ਦੇਖਣ ਹੀ ਆਏ ਹੈਗੇ ਆ।
ਤੁਸੀਂ ਉਹਨਾਂ ਨੂੰ ਰਾਜਸਥਾਨ ਤੋਂ ਬੁਲਾਇਆ ਮੇਲਾ ਦੇਖਣ ਵਾਸਤੇ?
ਜੀ, ਬਿਲਕੁਲ।